Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
कोई नहीं लेगा ना। मैं तो कम से कम इस बात की इजाजत फिलहाल नहीं दूंगा। पहले हमें अपना पानी अपने लिए इस्तेमाल करने दीजिए, फिर हम बाकियों की बात करेंगे। यहाँ जम्मू में सूखा पड़ा हुआ है ना, यहाँ जम्मू में नलकों में पानी नहीं है। मैं पंजाब पानी क्यों भेजूं? पंजाब के पास पहले ही इंडस वाटर ट्रीटी के तहत तीन दरियाएं थीं, उस वक्त पंजाब ने हमें पानी दिया? हम तरस रहे थे जब वो क्या कहते हैं उसको, वो उज मल्टीपर्पज प्रोजेक्ट और वो दूसरा है क्या, what is the name of that यार, शाहपुर कंडी बैराज पे कितने साल उन्होंने हमें रुलाया, लड़ लड़ के उस शाहपुर कंडी का जो है थोड़ा सा उस पर कार्रवाई हुई। फिलहाल ये पानी हमारे लिए है, हम ये पानी खुद इस्तेमाल करेंगे, फिर बाकियों के बारे में सोचेंगे। है, दो चीजों पे हम फिलहाल काम कर रहे हैं। एक तुलबुल नेविगेशन का जो बैराज है उस पर दोबारा काम शुरू होना चाहिए और अखनूर से पानी पंप करके जम्मू शहर तक पहुंचाने की बात होनी चाहिए।
ਇਹ ਵੀਡੀਓ Jammu Kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੀ ਹੈ, ਜਿਨ੍ਹਾਂ ਦੇ ਸੰਧੀ ਜਲ ਤੇ ਦਿੱਤੇ ਇਸ ਬਿਆਨ ਨਾਲ ਪੰਜਾਬ 'ਚ ਵੱਡੀ ਹਲਚਲ ਮਚ ਗਈ ਹੈ। ਉਮਰ ਅਬਦੁੱਲਾ ਵੱਲੋਂ ਇੰਡਸ ਵੈਲੀ ਟ੍ਰੀਟੀ ਯਾਨੀ ਸਿੰਧੂ ਜਲ ਸੰਧੀ ਦੇ ਪਾਣੀ ਨੂੰ ਲੈ ਵੱਡਾ ਬਿਆਨ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਪੰਜਾਬ ਨੂੰ ਜੋ ਹੈ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੀ ਇਹ ਬਿਆਨ ਤੋਂ ਬਾਅਦ ਉਮਰ ਅਬਦੁੱਲਾ ਦੇ ਪੰਜਾਬ ਤੇ ਜੰਮੂ ਕਸ਼ਮੀਰ ਵਿਚਕਾਰ ਪਾਣੀ ਨੂੰ ਲੈ ਵੱਡੀ ਸਿਆਸਤ ਛਿੜ ਗਈ ਹੈ। ਉਮਰ ਅਬਦੁੱਲਾ ਦੇ ਇਸ ਬਿਆਨ ਤੇ ਪੰਜਾਬ 'ਚ ਹੁਣ ਸਾਰੇ ਲੀਡਰਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਤੇ ਵੱਖ-ਵੱਖ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਉਮਰ ਅਬਦੁੱਲਾ ਦੇ ਇਸ ਫੈਸਲੇ ਦਾ ਵਿਰੋਧ ਕਰਦੇ ਹੋਏ ਅਕਾਲੀ ਦਲ ਦੇ ਲੀਡਰ ਦਲਜੀਤ ਚੀਮਾ ਨੇ ਸੁਣੋ ਕੀ ਕੁਝ ਕਿਹਾ।
ਜੋ ਬਿਆਨ ਆਇਆ ਪਾਣੀ ਨੂੰ ਲੈ ਕੇ, ਕੀ ਕਹਿਣਾ?
ਦੇਖੋ, J&K ਦੇ ਮੁੱਖ ਮੰਤਰੀ ਸਾਹਿਬ ਉਮਰ ਅਬਦੁੱਲਾ ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਬਹੁਤ ਹੀ ਮੈਂ ਸਮਝਦਾ ਕਿ ਗੈਰ ਵਾਜਬ ਹੈ। ਔਰ ਅਸੀਂ ਪੰਜਾਬ ਵਾਲੇ ਤਾਂ ਉਮੀਦ ਨਹੀਂ ਕਰਦੇ ਕਿ ਉਮਰ ਅਬਦੁੱਲਾ ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਕੋਈ ਬਿਆਨ ਦੇਣਗੇ। ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਦਰਿਆਈ ਪਾਣੀਆਂ ਦਾ ਦੇਖੋਗੇ ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ, ਉਹ ਪੰਜਾਬ ਨਾਲ। ਗੈਰ ਰਿਪੇਰੀਅਨ ਰਾਜਾਂ ਜਿਵੇਂ ਰਾਜਸਥਾਨ ਹੈ, ਇਹਨਾਂ ਨੂੰ ਐਡੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸ ਵੇਲੇ ਦੇ ਦਿੱਤਾ ਗਿਆ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ। ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਂਸਲ ਹੋ ਰਹੀ ਹੈ ਔਰ ਉਹ ਪਾਣੀ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ, ਤੇ ਘੱਟੋ ਘੱਟ ਹੁਣ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ, ਉਹ ਬੇਇਨਸਾਫੀ ਹੁਣ ਦੂਰ ਹੋਏਗੀ। ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਏ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ, ਤਾਂ ਮੈਂ ਸਮਝਦਾ ਇਹ ਕਿਸੇ ਤਰੀਕੇ ਵਾਜਬ ਨਹੀਂ।
ਔਰ ਮੈਂ ਤਾਂ ਉਹਨਾਂ ਨੂੰ ਇਹ ਵੀ ਯਾਦ ਕਰਾਉਣਾ ਕਿ ਆਹ ਹੁਣ ਵੀ ਜਿਹੜੀ ਪਾਕਿਸਤਾਨ ਨਾਲ ਜੰਗ ਲੱਗੀ ਸੀ, ਸਭ ਤੋਂ ਵੱਡਾ ਬੋਝ ਤੇ ਹੁਣ ਵੀ ਪੰਜਾਬ ਤੇ ਪੈ ਰਿਹਾ ਸੀ। ਨਿਸ਼ਾਨਾ ਸਭ ਤੋਂ ਵੱਡਾ ਜੰਗ ਦਾ ਮੈਦਾਨ ਤਾਂ ਹੁਣ ਵੀ ਪੰਜਾਬ ਹੀ ਬਣ ਰਿਹਾ ਸੀ। ਪੰਜਾਬ ਦੀ ਇਸ ਗੱਲ ਨੂੰ ਵੀ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਤੁਸੀਂ ਜਿਨ੍ਹਾਂ ਤੋਂ ਪਾਣੀ ਲੈ ਰਹੇ ਹੋ, ਜਦੋਂ ਉਸ ਦੇਸ਼ ਨਾਲ ਜੰਗ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ। ਇਸ ਕਰਕੇ ਗੈਰ ਵਾਜਬ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਦਾ ਪੂਰਾ ਹੱਕ ਬਣਦਾ, ਸਗੋਂ ਜ਼ਿਆਦਾ ਬਣਦਾ ਕਿ ਪਹਿਲੀ ਬੇਇਨਸਾਫੀ ਵੀ ਹੁਣ ਦੂਰ ਕੀਤੀ।
ਅਕਾਲੀ ਦਲ ਹਮੇਸ਼ਾ ਰਾਜ
ਜਦੋਂ ਹੁਣ ਗੱਲ ਅੱਗੇ ਚੱਲੇਗੀ, ਅਸੀਂ ਡਟ ਕੇ ਜਿਹੜਾ ਹੈਗਾ ਪੰਜਾਬ ਦੇ ਹੱਕ ਦੇ ਵਿੱਚ ਖੜਾਂਗੇ। ਕੇਂਦਰ ਸਰਕਾਰ ਤੋਂ ਮੰਗ ਕਰਾਂਗੇ ਕਿ ਬਿਲਕੁਲ ਹੁਣ ਵਾਰ-ਵਾਰ ਪੰਜਾਬ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਆਪਣਾ ਆਪਣਾ ਹੱਕ ਮਿਲੇ, ਇੱਕ ਸਹੀ ਤਰੀਕੇ ਨਾਲ ਡਿਸਟ੍ਰੀਬਿਊਸ਼ਨ ਹੋਵੇ, ਲੇਕਿਨ ਜਿਹੜੀ ਹੈ ਪੰਜਾਬ ਦੇ ਨਾਲ ਐਤਕੀ ਧੱਕਾ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਪੰਜਾਬ ਸਰਕਾਰ ਨੂੰ ਵੀ ਇਹਦੇ 'ਚ?
ਹਾਂ, ਪੰਜਾਬ ਸਰਕਾਰ ਦੀ ਬੜੀ ਵੱਡੀ ਡਿਊਟੀ ਬਣਦੀ, ਸਭ ਤੋਂ ਪਹਿਲਾਂ ਤੇ ਉਹਨਾਂ ਨੇ ਅੱਗੇ ਆਉਣਾ ਚਾਹੀਦਾ, ਕਿਉਂਕਿ ਅਫੀਸ਼ੀਅਲੀ ਤਾਂ ਜਿਹੜੀ ਇਹ ਸਟੇਟ ਦੀ ਗਵਰਨਮੈਂਟ ਹੈ ਉਹੀ ਰਿਪਰੈਜ਼ੈਂਟ ਕਰਦੀ ਹੈ ਸੂਬੇ ਨੂੰ।
ਇਸ ਦੇ ਨਾਲ ਹੀ omar abdullah ਦੇ ਬਿਆਨ ਦਾ ਵਿਰੋਧ ਕਰਦੇ ਹੋਏ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਵੀ ਸਾਹਮਣੇ ਆਇਆ ਤੇ ਰਵਨੀਤ ਸਿੰਘ ਬਿੱਟੂ ਨੇ ਵੀ ਜੋ ਹੈ omar abdullah ਦੇ ਇਸ ਬਿਆਨ ਦੀ ਨਿੰਦਾ ਕਰਦੇ ਹੋਏ ਸੁਣੋ ਕੀ ਕਿਹਾ।
ਤੋਂ ਪਹਿਲਾਂ, ਕਿਉਂਕਿ ਪਾਣੀ ਵੀ ਇੰਪੋਰਟੈਂਟ ਹੈ, omar abdullah ਜਿਸ ਤਰੀਕੇ ਦੇ ਸਟੇਟਮੈਂਟ ਦਿੰਦੇ ਨੇ ਕਿ ਪੰਜਾਬ ਨੂੰ ਪਾਣੀ ਨਹੀਂ ਦਿੱਤਾ ਜਾਏਗਾ, ਆਪਾਂ ਪਹਿਲਾਂ ਆਪਣਾ ਡਰਾਊਟ ਜਿਹੜਾ ਹੈਗਾ ਉਹ ਪੂਰਾ ਕਰਾਂਗੇ, ਪਾਣੀ ਪੂਰਾ ਕਰਾਂਗੇ, ਫਿਰ ਦੇਵਾਂਗੇ।
ਦੇਖੋ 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 ਦੇਖੋ, ਪਤਾ ਕੀ ਹੈ, ਇਹ ਮਤਲਬ ਸ਼ੁਰੂਆਤ ਕੈਸੇ ਹੋਤੀ ਹੈ? ਇਹ ਸ਼ੁਰੂਆਤ ਲਾਗ ਲੱਗਦੀ ਹੈ, ਜਿਵੇਂ ਪੰਜਾਬੀ 'ਚ ਕਹਿੰਦੇ ਆ ਨਾ, ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ। ਜੋ ਕੁਛ ਆਪਾਂ ਸਾਡੇ ਭਗਵੰਤ ਮਾਨ ਦੇ ਸੀਐਮ ਦੇ ਬਿਆਨ ਸੀ ਜਿਹੋ ਜਿਹੇ, ਉਹੋ ਜਿਹੇ ਬਿਆਨ ਨਾਲ ਗਵਾਂਢੀਆਂ ਨੇ ਸਿੱਖ ਲਏ। ਗੱਲ ਇਹ ਆ, ਜੈਸੇ ਬਿਆਨ, ये कहावत है ना, खरबूजा खरबूजे को देख के रंग पकड़ता है, और जैसे बयान हमारे सीएम के थे पंजाब के, जानबूझ के, तो भाई अब उन्होंने भी सीख लिया ये काम। पर मैं फारूक अब्दुल्ला साहब से कहना चाहता हूं, फारूक अब्दुल्ला साहब, इतना पानी करोगे क्या? और ये जो इंडस वाटर ट्रीटी है, ये इसके ऊपर हक है वो देश का है, वो नरेंद्र मोदी जी देखेंगे और वो कह चुके हैं भी इसका पानी पंजाब, हरियाणा, राजस्थान, यमुना तक, दिल्ली तक ये पानी मिलेगा। हमारे तो सतलुज, ब्यास या इसमें तो आएगा ही आएगा, यमुना में भी पानी इसका जाएगा। इसलिए आप इतना पानी करोगे क्या फारूक अब्दुल्ला साहब, डूब जाओगे। इसलिए ये पानी आपको देना ही पड़ेगा और देना पड़ेगा नहीं, आपकी भी इसमें ही अच्छाई है। नहीं आप इस जिद में सारा जम्मू और बाकी जो है वो डूब जाएगा और इसलिए लोग फिर आपको माफ नहीं करेंगे। पहली बात तो ये तो चलो कहने की है, लेकिन उसके ऊपर कंट्रोल जो है वो देश का है, इंडिया का है, भारत का है। पर मैं यही कहूंगा भी लोग भी Jammu Kashmir के फारूक अब्दुल्ला Omar Abdullah साहब को समझाएं भी हमें पानी पीने के लिए या खेती के लिए चाहिए, हमें पानी डूबने के लिए नहीं चाहिए। इतना पानी मत रख लेना जिससे डूब ही जाए।
ਇਸ ਨਾਲ ਹੀ ਆਪ ਬੁਲਾਰੇ ਨੀਲ ਗਰਗ ਨੇ ਵੀ ਜੋ ਹੈ ਵੱਡਾ ਠੋਕਵਾਂ ਜਵਾਬ ਜੋ ਹੈਗਾ ਉਮਰ ਅਬਦੁੱਲਾ ਦੇ ਇਸ ਬਿਆਨ ਤੇ ਦਿੱਤਾ ਤੇ ਸੁਣੋ ਉਹਨਾਂ ਨੇ ਕੀ ਕੁਝ ਕਿਹਾ।
ਪਾਕਿਸਤਾਨ ਦੇ ਨਾਲ ਜੰਗ ਤੋਂ ਬਾਅਦ ਦੇ ਹਾਲਾਤਾਂ ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜੀ ਸਿੰਧੂ ਵਾਟਰ ਟ੍ਰੀਟੀ ਰੱਦ ਕੀਤੀ ਹੈਗੀ ਹੈ, ਪਾਕਿਸਤਾਨ ਦਾ ਪਾਣੀ ਰੋਕਿਆ ਹੈਗਾ, ਇਸ ਮੁੱਦੇ ਦੇ ਉੱਤੇ ਜਿਹੜਾ Jammu Kashmir ਦੇ ਮੁੱਖ ਮੰਤਰੀ ਅਬਦੁੱਲਾ ਦਾ ਜਿਹੜਾ ਬਿਆਨ ਆਇਆ, ਉਹ ਬੜਾ ਹੈਰਾਨ ਕਰਨ ਵਾਲਾ ਔਰ ਮੰਦਭਾਗਾ ਹੈਗਾ ਕਿ ਅਸੀਂ ਪੰਜਾਬ ਨੂੰ ਪਾਣੀ ਨਹੀਂ ਦਿਆਂਗੇ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਹਾਲੇ ਚੈਨਲਾਈਜ਼ ਨਹੀਂ ਹੋਇਆ, ਪਾਣੀ ਕਿਹਨੂੰ ਦੇਣਾ, ਕਿਵੇਂ ਦੇਣਾ, ਕਿੱਥੇ ਦੇਣਾ ਔਰ ਇਹਦਾ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਆ। ਔਰ ਦੂਸਰੀ ਗੱਲ, ਵੱਡੀ ਗੱਲ ਜਿਹੜੀ ਹੈ, ਮੈਂ ਇੱਕ ਬੜੀ ਸਪਸ਼ਟ ਕਰ ਦਿਆਂ, ਪੰਜਾਬ ਇੱਕ ਸਰਹੱਦੀ ਸੂਬਾ ਹੈਗਾ ਔਰ ਪੰਜਾਬ ਨੇ ਹਮੇਸ਼ਾ ਦੇਸ਼ ਦੇ ਲਈ ਕੰਮ ਕੀਤਾ, ਚਾਹੇ ਉਹ ਸਰਹੱਦਾਂ ਤੇ ਲੜਨ ਦੀ ਗੱਲ ਹੋਵੇ ਜਾਂ ਕੇਂਦਰੀ ਜਿਹੜੇ ਭੰਡਾਰ ਹੈਗੇ ਆ ਉਹਨਾਂ ਦੇ ਵਿੱਚ ਅਨਾਜ ਦੇਣ ਦੀ ਗੱਲ ਹੋਵੇ। ਅੱਜ ਪੰਜਾਬ ਦੇ ਵਿੱਚ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ 1000 ਫੁੱਟ ਤੋਂ ਥੱਲੇ ਜਾ ਚੁੱਕਿਆ, ਅਸੀਂ ਡਾਰਕ ਜ਼ੋਨ ਦੇ ਵਿੱਚ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਵੀ ਪ੍ਰਧਾਨ ਮੰਤਰੀ ਸਾਹਿਬ ਤੋਂ ਮੰਗ ਕੀਤੀ ਸੀ ਕਿ ਇਹ ਜਿਹੜਾ ਤੁਸੀਂ ਪਾਣੀ ਰੋਕਿਆ ਹੈ, ਇਹਦਾ ਪਾਣੀ ਸਾਨੂੰ ਦਿਓ ਤਾਂ ਕਿ ਜਿਹੜਾ ਪੰਜਾਬ ਦਾ ਕਿਸਾਨ ਤੇ ਪੰਜਾਬ ਦੀ ਧਰਤੀ ਖੁਸ਼ਹਾਲ ਹੋ ਸਕੇ ਔਰ ਉਸ ਤੋਂ ਬਾਅਦ ਜੇ ਕੋਈ ਪਾਣੀ ਬਚਦਾ ਹੈਗਾ, ਉਹ ਕੇਂਦਰ ਸਰਕਾਰ ਜਿਸ ਨੂੰ ਦੇਣਾ ਚਾਹਵੇ ਉਹ ਦੇ ਦੇਵੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਅਬਦੁੱਲਾ ਸਾਹਿਬ ਦਾ ਇਹ ਬਿਆਨ ਜਿਹੜਾ ਹੈਗਾ, ਉਹਨਾਂ ਨੂੰ ਇਹੋ ਜਿਹਾ ਇਮੈਚੁਰ ਬਿਆਨ ਨਹੀਂ ਦੇਣਾ ਚਾਹੀਦਾ ਸੀ। ਔਰ ਇਹਨਾਂ ਸਿੰਧੂ ਵਾਟਰ ਜਿਹੜਾ ਟ੍ਰੀਟੀ ਰੱਦ ਹੋਣ ਤੋਂ ਬਾਅਦ ਜਿਹੜਾ ਪਾਣੀ ਰੋਕਿਆ ਗਿਆ, ਇਹਦੇ ਤੇ ਪੰਜਾਬ ਦਾ ਵੀ ਆਪਣਾ ਹੱਕ ਹੈਗਾ। ਸੋ ਸਾਨੂੰ ਆਪਣਾ ਬਣਦਾ ਹੋਇਆ ਹੱਕ ਜਿਹੜਾ ਉਹ ਮਿਲਣਾ ਚਾਹੀਦਾ ਔਰ ਸਾਨੂੰ ਉਮੀਦ ਹੈ ਤੇ ਕੇਂਦਰ ਸਰਕਾਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਇਸ ਦੇ ਵਿੱਚ ਧੱਕਾ ਨਹੀਂ ਹੋਣ ਦੇਗੀ।
ਇਸ ਦੇ ਨਾਲ ਹੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੀ ਉਮਰ ਅਬਦੁੱਲਾ ਦੇ ਬਿਆਨ ਤੇ ਆਪਣਾ ਪੱਖ ਰੱਖਿਆ ਗਿਆ ਤੇ ਬਿਆਨ ਦੇ ਵਿਰੋਧ ਕੀਤਾ ਗਿਆ। ਵੜਿੰਗ ਨੇ ਪੋਸਟ ਕਰ ਲਿਖਿਆ, ਬੜੇ ਦੁੱਖ ਦੀ ਗੱਲ ਹੈ ਕਿ Jammu Kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਜੀ ਨੇ ਪਾਕਿਸਤਾਨ ਵੱਲ ਪਾਣੀ ਦੇ ਵਹਾਅ ਨੂੰ ਰੋਕਣ ਲਈ ਬਣਾਈਆਂ ਜਾਣ ਵਾਲੀਆਂ ਪ੍ਰਸਤਾਵਿਤ ਨਹਿਰਾਂ ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਮੈਂ ਉਮਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇਹ ਸਾਡੇ ਨਾਲ ਪਾਕਿਸਤਾਨ ਦੇ ਬਰਾਬਰ ਵਿਵਹਾਰ ਨਹੀਂ ਹੈ? ਅਸੀਂ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰ ਦਿੱਤਾ ਹੈ ਕਿਉਂਕਿ ਪਾਕਿਸਤਾਨ ਸਾਡੇ ਲਈ ਇੱਕ ਦੁਸ਼ਮਣ ਦੇਸ਼ ਸਾਬਤ ਹੋਇਆ ਹੈ। ਸਾਨੂੰ ਪਾਣੀ ਦੇਣ ਤੋਂ ਇਨਕਾਰ ਕਰਨ ਦੇ ਤੁਹਾਡੇ ਕੋਲ ਕੀ ਕਾਰਨ ਹਨ? ਤਾਂ ਉਮਰ ਅਬਦੁੱਲਾ ਦੇ ਇਸ ਬਿਆਨ ਨਾਲ ਪੰਜਾਬ 'ਚ ਜੋ ਵੱਡੀ ਹਲਚਲ ਜੋ ਹੈ ਮਚ ਗਈ ਹੈ ਤੇ ਪੰਜਾਬ 'ਚ ਲੀਡਰ ਵੱਲੋਂ Jammu Kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਇਸ ਬਿਆਨ ਦਾ ਸਖਤ ਵਿਰੋਧ ਕੀਤਾ ਜਾ ਰਿਹਾ। ਕਿ ਆਹੀ ਕਿਹਾ ਜਾ ਰਿਹਾ ਹੈ ਕਿ ਇਹ ਬਿਆਨ ਬਿਲਕੁਲ ਵੀ ਠੀਕ ਨਹੀਂ ਹੈ, ਨਾਲੇ ਇਸ ਸਿੰਧੂ ਜਲ ਸੰਧੀ ਦੇ ਪਾਣੀ ਦਾ ਫੈਸਲਾ ਸਿਰਫ ਕੇਂਦਰ ਸਰਕਾਰ ਹੀ ਕਰ ਸਕਦੀ ਹੈ ਤੇ ਪੰਜਾਬ ਦਾ ਇਸ ਪਾਣੀ ਤੇ ਪੂਰਾ ਹੱਕ ਹੈ।
ਜ਼ਿਕਰੇ ਖਾਸ ਹੈ ਕਿ 22 ਅਪ੍ਰੈਲ ਨੂੰ ਪਹਿਲਗਾਮ 'ਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੋ ਜੰਗ ਛਿੜੀ ਸੀ, ਉਸੇ ਦੌਰਾਨ ਭਾਰਤ ਵੱਲੋਂ ਇਹ ਵੱਡਾ ਫੈਸਲਾ ਜੋ ਹੈ ਲਿਆ ਗਿਆ ਸੀ ਤੇ ਇੰਡਸ ਵੈਲੀ ਟ੍ਰੀਟੀ ਯਾਨੀ ਜੋ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਉਹ ਪਾਣੀ ਜੰਮੂ ਕਸ਼ਮੀਰ 'ਚ ਭਰ ਗਿਆ ਹੋਇਆ ਹੈ। ਤੇ ਇਸ ਵਿਚਕਾਰ ਹੀ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਵੱਲੋਂ ਸਿੰਧੂ ਜਲ ਸੰਧੀ ਦੇ ਜਲ ਨੂੰ ਲੈ ਕੇ ਬੀਤੇ ਕੱਲ੍ਹ ਜੋ ਇੱਕ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਨੇ ਪੰਜਾਬ ਨੂੰ ਜੋ ਹੈ ਪਾਣੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਨੂੰ ਲੈ ਹੀ ਵੱਡੀ ਹਲਚਲ ਪੰਜਾਬ ਤੇ ਜੰਮੂ ਕਸ਼ਮੀਰ ਵਿੱਚ ਮਚ ਗਈ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਕੇਂਦਰ ਵੱਲੋਂ ਜੋ ਹੈ ਕੀ ਵੱਡਾ ਫੈਸਲਾ ਇੰਡਸ ਵੈਲੀ ਟ੍ਰੀਟੀ ਨੂੰ ਲੈ ਕੇ ਲਿਆ ਜਾਂਦਾ ਹੈ ਤੇ ਉਮਰ ਅਬਦੁੱਲਾ ਦੇ ਦਿੱਤੇ ਬਿਆਨ ਨਾਲ ਆਉਣ ਵਾਲੇ ਸਮੇਂ 'ਚ ਕੀ ਵੱਡਾ ਅਸਰ ਸਿਆਸਤ 'ਚ ਪੈਂਦਾ ਤੇ ਇਸ ਤੇ ਹੋਰ ਕੀ ਕੁਝ ਜੋ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਤੇ ਆਖਿਰ ਕੇਂਦਰ ਵੱਲੋਂ ਕੀ ਵੱਡਾ ਫੈਸਲਾ ਹੋਵੇਗਾ ਤੇ ਬਿਆਨ ਦਾ ਜੋ ਹੈ ਅਸਰ ਹੋਰ ਕੀ ਦੋਨੋਂ ਜੋ ਪੰਜਾਬ ਤੇ ਜੰਮੂ ਕਸ਼ਮੀਰ ਦੇ ਰਿਸ਼ਤੇ 'ਚ ਵੀ ਪਊਗਾ ਤੇ ਇਸ ਦੇ ਨਾਲ ਹੀ ਜੋ ਕੀ ਫੈਸਲਾ ਹੈ ਅੱਗੇ ਹੁਣ ਸਰਕਾਰ ਲੈਂਦੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.